ਭਾਈ ਲਹਿਣਾ ਜੀ ਕਹਿੰਦੇ ਤਰਸ ਆ ਗਿਆ ਤੇਰੇ ਤੇ, 3-4 ਦਿਨ ਹੋ ਗਏ ਖਾਣਾ ਨਹੀਂ ਖਾਧਾ, ਆ ਜਿੰਨਾ ਕੁ ਤੇਰਾ ਆਟਾ 3 ਰੋਟੀਆਂ ਬਣਨਗੀਆਂ ਮਸਾਂ, 3, ਤੇ 3 ਫੁਲਕਿਆਂ ਨਾਲ ਕਿਵੇਂ ਕੰਮ ਚੱਲੂ? 3 ਦਿਨਾਂ ਦਾ ਭੁੱਖਾ ਹੈ। ਮੈਂ ਬੁੱਕ ਆਟੇ ਦਾ ਪਾਤਾ, ਹੋਰ 6-7 ਰੋਟੀਆਂ ਪੱਕ ਜਾਣਗੀਆਂ, ਰੱਜ ਕੇ ਖਾ ਤੇ ਲਓਗੇ, ਇੱਕ ਵਾਰੀ ਢਿੱਡ ਤੇ ਭਰ ਜੂ। ਤੇ ਭਾਈ ਸੀਹਾਂ ਜੀ ਕਹਿਣ ਲੱਗੇ, ਲਹਿਣਾ ਜੀ ਆਪਣਾ ਬੁੱਕ ਆਟੇ ਦਾ ਬਾਹਰ ਕੱਢ ਲਓ, ਇਹ ਨਹੀਂ ਮੈਂ ਲੈ ਕੇ ਜਾਣਾ। ਕਹਿੰਦੇ ਕੀ ਹੋ ਗਿਆ? ਕਹਿੰਦੇ ਮੈਂ ਆਟਾ ਨਹੀਂ ਲੈ ਕੇ ਜਾਣਾ, ਮੇਰੇ ਗੁਰੂ ਸਾਹਿਬ ਦਾ ਹੁਕਮ ਹੈ, ਆਪਣਾ ਹੱਕ ਸੱਚ ਦੀ ਕਮਾਈ ਦਸਾਂ ਨੌਵਾਂ ਦੀ ਕਰਨੀ ਹੈ, ਉਹਦੇ ਚੋਂ ਖਾਣਾ ਹੈ ਤੇ ਉਹਦੇ ਵਿੱਚੋਂ ਦਾਨ ਦੇਣਾ ਹੈ, ਦਸਵੰਧ ਕੱਢਣਾ ਹੈ, ਕਿਸੇ ਦੀ ਕਮਾਈ ਨਹੀਂ ਖਾਣੀ, ਮੰਗਣਾ ਨਹੀਂ, ਇਹ ਤੇਰਾ ਹੱਕ ਹੈ, ਮੈਂ ਇਹ ਬੁੱਕ ਆਟੇ ਦਾ ਲੈ ਨਹੀਂ ਸਕਦਾ। ਭਾਈ ਲਹਿਣਾ ਜੀ ਕਹਿਣ ਲੱਗੇ, ਓਏ ਫੇਰ ਕੀ ਫਰਕ ਪੈਣ ਲੱਗਿਆ, ਤਰਸ ਕਰ, ਤੇਰਾ ਛੋਟਾ ਜਿਹਾ ਬੱਚਾ ਹੈ, ਤੇਰੇ ਘਰ ਵਾਲੀ ਹੈ। ਕਹਿੰਦੇ ਜੋ ਮਿਲਣਾ ਮਿਲ ਜੂ, ਤੂੰ ਆਪਣਾ ਬੁੱਕ ਆਟੇ ਦਾ ਬਾਹਰ ਕੱਢ ਲੈ, ਇਹ ਨਹੀਂ ਮੈਂ ਲੈ ਕੇ ਜਾਣਾ। ਭਾਈ ਲਹਿਣਾ ਜੀ ਨੇ ਬੜਾ ਜ਼ੋਰ ਲਾਇਆ, ਕਹਿੰਦੇ ਨਹੀਂ ਲੈਣਾ। ਹੱਦ ਹੋ ਗਈ, ਥੋੜਾ ਜਿਹਾ ਬੁੱਕ ਆਟੇ ਦਾ ਵੱਧ ਦਿੱਤਾ ਹੈ। ਚਲੋ ਜੀ, ਉਹਨੇ ਭਾਈ ਲਹਿਣਾ ਜੀ ਨੇ ਇੱਕ ਬੁੱਕ ਆਟੇ ਦਾ ਜਿਹੜਾ ਵੱਧ ਪਾਇਆ ਸੀ ਬਾਹਰ ਕੱਢ ਲਿਆ ਤੇ ਸੀਹਾਂ ਜੀ ਚਲੇ ਗਏ। ਤੇ ਭਾਈ ਸੀਹਾਂ ਜੀ ਦੇ ਮਗਰ ਹੀ ਭਾਈ ਲਹਿਣੇ ਨੇ ਦੁਕਾਨ ਬੰਦ ਕਰਤੀ। ਕਹਿੰਦੇ ਵੇਖਣਾ ਇਹਦੇ ਘਰ ਦਾ ਮਾਹੌਲ ਕਿਵੇਂ ਦਾ, ਵੇਖਦੇ ਹਾਂ। ਅੱਗੇ ਅੱਗੇ ਉਹ ਗਿਆ, ਮਗਰ ਹੀ ਭਾਈ ਲਹਿਣਾ ਜੀ ਪਹੁੰਚ ਗਏ। ਪਿੱਛੇ ਓਹਲੇ ਖੜ ਕੇ ਵੇਖਦੇ ਐ, ਕਾਨਿਆਂ ਦੀ ਛੱਤ ਪਾਈ ਹੋਈ ਐ। ਘਰ ਵਾਲੀ ਨੂੰ ਜਾ ਕੇ ਖੁਸ਼ ਹੋ ਕੇ ਕਹਿੰਦਾ, ਭਾਗਵਾਨ ਨੇ ਅੱਜ ਦਿਹਾੜੀ ਮਿਲ ਗਈ, ਆਟਾ ਮਿਲ ਗਿਆ, ਲੈ ਪਕਾ ਫੁਲਕੇ ਛਕੀਏ। ਘਰ ਵਾਲੀ ਨੇ ਵੀ ਵਾਹਿਗੁਰੂ ਵਾਹਿਗੁਰੂ ਕਰਦੇ ਆ, ਸ਼ੁਕਰ ਸ਼ੁਕਰ ਕਰਦੇ ਆ, ਪ੍ਰਸ਼ਾਦੇ ਪਕਾਏ। ਕਹਿੰਦੇ 3 ਰੋਟੀਆਂ ਪੱਕੀਆਂ। ਭਾਈ ਲਹਿਣਾ ਜੀ ਵੇਖਦੇ ਆ, 3 ਹੀ ਫੁਲਕੇ, ਓਹਲੇ ਖੜ ਕੇ ਵੇਖਦੇ ਆ, 3 ਰੋਟੀਆਂ ਐਦਾਂ ਰੱਖ ਕੇ ਲੱਗੇ ਛਕਣ। ਤੇ ਇੰਨੇ ਨੂੰ ਬਾਹਰੇ ਇੱਕ ਆ ਗਿਆ ਮੰਗਣ ਵਾਲਾ, ਉਹ ਭਾਈ ਭੁੱਖ ਲੱਗੀ ਹੈ, ਕੁਝ ਖਾਣ ਨੂੰ ਦੇ ਦਿਓ। ਬਾਹਰੋਂ ਆਵਾਜ਼ ਆ ਗਈ। ਹੁਣ ਜਦੋਂ 3 ਪ੍ਰਸ਼ਾਦੇ ਰੱਖੇ ਸੀ, ਘਰ ਵਾਲੀ ਕਹਿੰਦੀ 2 ਛਕ ਲਓ ਤੁਸੀਂ, ਇੱਕ ਮੈਂ ਛਕ ਲੈਂਦੀ। ਇਹ ਕਹਿੰਦਾ ਭਾਗਵਾਨ ਨੇ ਤੂੰ ਬੱਚੇ ਨੂੰ ਦੁੱਧ ਪਿਆਉਣਾ, 2 ਤੂੰ ਛਕ ਲੈ, ਮੈਂ ਇੱਕ ਹੀ ਛਕ ਲੈਂਦਾ, ਬਹੁਤ ਹੈ ਬਸ ਮੈਨੂੰ। ਨਹੀਂ ਜੀ ਤੁਸੀਂ ਸਾਰਾ ਦਿਨ ਕੰਮ ਕਰਿਆ, ਕੱਲ ਨੂੰ ਫੇਰ ਦਿਹਾੜੀ ਤੇ ਜਾਣਾ, ਤੁਸੀਂ 2 ਛਕੋ, ਮੈਂ ਇੱਕ ਛਕ ਲੈਂਦਾ।
ਉਹ ਕਹਿੰਦਾ ਤੂੰ ਦੋ ਛਕ ਲੈ, ਉਹ ਕਹਿੰਦੀ ਹੈ ਤੂੰ ਦੋ ਛਕ ਲੈ। ਇੰਨੇ ਨੂੰ ਬਾਹਰੋਂ ਆਵਾਜ਼ ਆ ਗਈ, ਉਹ ਕਹਿੰਦੇ ਭੁੱਖ ਲੱਗੀ ਹੈ। ਕਹਿੰਦੇ ਲੈ ਬਾਬੇ ਨੇ ਫੈਸਲਾ ਕਰਤਾ, ਗੁਰੂ ਸਾਹਿਬ ਨੇ ਲੈ ਭੇਜਤਾ ਬੰਦਾ, ਆਪਾਂ ਇੱਕ ਇੱਕ ਛਕ ਲੈਂਦੇ ਹਾਂ, ਇੱਕ ਆਏ ਨੂੰ ਦੇ ਦਿੰਦੇ ਹਾਂ, ਜੋ ਆ ਹੀ ਗਿਆ ਦਰ ਤੇ, ਘਰੇ ਹੀ ਆ ਗਿਆ ਚੱਲ ਕੇ, ਭੁੱਖਾ ਨਹੀਂ ਤੋਰਨਾ। ਆ ਗੁਰਮੁਖੋ ਪੁਰਾਣੇ ਸਾਰੇ ਜਾਣਦੇ ਹੋ, ਆਪਣੇ ਹੁੰਦਾ ਸੀ ਵੀ ਜਿਹੜਾ ਘਰੇ ਆ ਗਿਆ ਭੁੱਖਾ ਨਹੀਂ ਜਾਣਾ ਚਾਹੀਦਾ, ਹੁੰਦਾ ਸੀ ਨਾ ਏਦਾਂ। ਸਵੇਰੇ ਬਾਬਾ ਡਾਲੀ ਵਾਲਾ ਆਉਂਦਾ ਸੀ, ਦੋ ਫੁਲਕੇ, ਦੋ ਸਵੇਰੇ ਦੋ ਸ਼ਾਮ ਨੂੰ, ਰੋਜ਼ ਦੇ 4 ਪ੍ਰਸ਼ਾਦੇ ਬਣ ਜਾਂਦੇ ਸੀ। ਤੇ ਮਹੀਨੇ ਦੇ ਕਿੰਨੇ ਬਣ ਗਏ ਬਈ? 30 ਚੌਕਾ ਕਿੰਨਾ ਹੋਇਆ? 120, 120 ਰੋਟੀਆਂ। ਗਲਾਸ ਦੁੱਧ ਦਾ ਸਵੇਰੇ, ਗਲਾਸ ਸ਼ਾਮ ਨੂੰ, ਅੱਧਾ ਲੀਟਰ ਦੁੱਧ ਰੋਜ਼ ਨਿਕਲਦਾ ਸੀ। ਅੱਛਾ ਫਿਰ 15 ਕਿਲੋ ਮਹੀਨੇ ਦਾ ਦੁੱਧ ਸੀ। ਅੱਜ ਦੇ ਹਿਸਾਬ ਨਾਲ ਲਾਓ 750 800 ਦਾ ਦੁੱਧ ਬਣ ਜਾਂਦਾ ਨਾ। ਅੱਧਾ ਲੀਟਰ ਤੇ ਦੁੱਧ ਕਈ ਆਪ ਲੈਂਦੇ ਆ, ਉਹ ਵੀ ਦੁੱਧ ਹੀ ਦਾ, ਉਹਦੇ ਚ ਅੱਧਾ ਅਸਲੀ ਅੱਧਾ ਨਕਲੀ। ਅੱਜ ਕੱਲ੍ਹ ਤੇ ਮੱਝਾਂ ਵਾਲਾ ਕੰਮ ਹੀ ਨਹੀਂ। ਹੁਣ ਪੁਰਾਣੇ ਵੇਲਿਆਂ ਦੇ ਵਿੱਚ ਗੁਰਮੁਖੋ ਲੋਕਾਂ ਨੇ, ਮਾਈਆਂ ਨੇ ਪ੍ਰਸ਼ਾਦੇ ਐਕਸਟਰਾ 5-4 ਪਕਾ ਕੇ ਰੱਖਣੇ ਚੰਗੇਰ ਵਿੱਚ। ਉਹ ਹਰ ਵੇਲੇ ਪ੍ਰਸ਼ਾਦੇ ਹੁੰਦੇ ਸੀ ਪਏ, ਕੋਈ ਆ ਜਾਏ 5-4 ਪ੍ਰਸ਼ਾਦੇ ਐਕਸਟਰਾ ਬਣਦੇ ਸੀ। ਬਾਬੇ ਨੂੰ ਸਵੇਰੇ ਸ਼ਾਮ ਦੁੱਧ ਦੇਣਾ ਤੇ ਮਾਫ ਕਰਨਾ, ਨਾ ਦੁੱਧ ਮੁੱਕਦਾ ਸੀ ਨਾ ਅੰਨ ਦੀ ਕਦੇ ਘਾਟ ਆਉਂਦੀ ਸੀ। ਬਰਕਤਾਂ ਸੀ। ਜਿੱਥੇ ਖੁੱਲਾ ਵੰਡਿਆ ਜਾਂਦਾ ਹੈ ਉੱਥੇ ਵੰਡਣ ਜੋਗਾ ਆਉਂਦਾ ਵੀ ਹੈ। ਜਿੱਥੇ ਤੁਸੀਂ ਸੰਕੋਚ ਲੈਂਦੇ ਆ ਓਨਾ ਘਟਣ ਲੱਗ ਜਾਂਦਾ ਹੈ। ਵਾਧੂ ਸੀ, ਮੁੱਕਦਾ ਨਹੀਂ ਸੀ ਹੁੰਦਾ, ਨਾ ਅੰਨ ਮੁੱਕਦਾ ਸੀ, ਨਾ ਕਦੇ ਦੁੱਧ ਮੁੱਕਦਾ ਸੀ। ਨਾ ਹੁਣ ਦੁੱਧ ਪੂਰਾ ਹੁੰਦਾ ਹੈ, ਨਾ ਰੋਟੀ ਵੀ ਪੂਰੀ ਹੁੰਦੀ ਹੈ। ਹੁਣ ਨਹੀਂ ਰਹੀ ਬਰਕਤ, ਉਹ ਬਰਕਤਾਂ ਘਟ ਗਈਆਂ। ਕਿਉਂਕਿ ਉਹ ਬਾਬਿਆਂ ਨੇ ਜਦੋਂ ਕਦੇ ਕੋਈ ਉਹ ਡਾਲੀ ਵਾਲਾ ਆਇਆ, ਉਹ ਭਾਈ ਭਲਾ ਹੋਵੇ, ਜਿਸ ਖਜ਼ਾਨੇ ਚੋਂ ਇਹ ਆਇਆ ਉਹ ਖਜ਼ਾਨੇ ਭਰਪੂਰ ਰਹਿਣ। ਤੇ ਭਰਪੂਰ ਰਹਿੰਦੇ ਸੀ, ਭਰੇ ਰਹਿੰਦੇ ਸੀ, ਭਰੇ ਪੂਰੇ ਰਹਿੰਦੇ ਸੀ, ਭਰਪੂਰ ਭਰੇ ਪੂਰੇ, ਪੂਰੇ ਭਰੇ, ਹੋਰ ਸੌਖਾ ਕਰੋ, ਪੂਰੇ ਭਰੇ ਭਰਪੂਰ, ਘਾਟਾ ਨਹੀਂ ਸੀ ਹੁੰਦਾ ਕਿਸੇ ਗੱਲ ਦਾ, ਬਰਕਤਾਂ ਸੀ ਉਹਨਾਂ ਦੇ ਵਿੱਚ। ਤੇ ਅੱਜ ਦੇ ਸਮੇਂ ਦੇ ਵਿੱਚ ਉਹ ਚੀਜ਼ਾਂ ਹੁਣ ਹੌਲੀ ਹੌਲੀ ਅਲੋਪ ਹੋ ਗਈਆਂ। ਹੁਣ ਤੇ ਅਗਲਾ ਪੁੱਛਦਾ ਹੈ, ਮਾਈਆਂ ਪੁੱਛਦੀਆਂ ਨੇ ਕਿੰਨੀਆਂ ਲਾਹ ਦਿਆਂ ਤੇਰੀਆਂ, ਮੇਰੀਆਂ 3 ਲਾਹ ਦੇ, ਫੇਰ ਨਾ ਮੰਗੀਂ ਹੋਰ, ਤੂੰ ਮੁੜ ਕੇ ਕਹਿ ਦੇਵੇਂ ਹੁਣ ਮੈਨੂੰ ਮੁੜ ਕੇ 5 ਮੰਗ ਲੈ, ਮੈਂ 3 ਹੀ ਲਾਹਣੀਆਂ ਨੇ ਤੇਰੀਆਂ। ਉਹਨੂੰ ਵੀ ਤੇਰੀਆਂ ਕਿੰਨੀਆਂ ਲਾਹ ਦੀਆਂ, ਮੇਰੀਆਂ ਵੀ। ਹੁਣ ਜਿਹੜਾ ਬੰਦਾ ਵਿਚਾਰਾ ਜ਼ਿਆਦਾ ਖਾਣ ਵਾਲਾ, 5 ਕੁ ਮੇਰੀਆਂ ਲਾਹ ਦੇ। ਹੁਣ ਕਈ 7 ਵਾਲੇ ਵੀ ਹੁੰਦੇ ਨੇ, ਉਹਦੇ ਫਿਰ ਚੁੱਪ ਹੀ ਕਰ ਜਾਂਦੇ ਨੇ, ਵੇਖ ਲੈ ਜਿੰਨੀਆਂ ਲਾਹਣੀਆਂ ਲਾਹ ਦੇ, ਹੁਣ ਮੈਂ ਤੈਨੂੰ ਕੀ ਦੱਸਾਂ। ਅੱਜ ਕੱਲ੍ਹ ਤੇ ਪੁੱਛਿਆ ਜਾਂਦਾ ਹੈ, ਅੱਗੇ ਖੁੱਲ੍ਹਾ ਹੁੰਦਾ ਸੀ ਸਾਰਾ ਕੁਛ। ਖੁੱਲ੍ਹੇ ਦਿਲ ਰੱਖੋ ਓਏ ਵੀਰੋ, ਖੁੱਲ੍ਹੇ ਦਿਲ ਰੱਖੋ, ਖੁੱਲ੍ਹੇ ਹੱਥ ਰੱਖੋ, ਓਨਾ ਹੀ ਖੁੱਲ੍ਹਾ ਹੋਏਗਾ ਸਾਰਾ ਕੁਛ, ਓਨੀ ਬਰਕਤ ਪੈਂਦੀ। ਕਿਸੇ ਲੋੜਵੰਦ ਨੂੰ ਦੇਣ ਲੱਗਿਆਂ ਸੰਕੋਚ ਨਾ ਕਰ, ਦਿਲ ਵੱਡਾ ਕਰਕੇ ਹੈਲਪ ਕਰੇਗਾ, ਉਹ ਤੇਰਾ ਕਾਰਜ। ਇਹ ਸਾਈਕੋਲੋਜੀ ਤੇ ਬੜਾ ਵੱਡਾ ਅਸਰ ਕਰਦਾ ਜਦੋਂ ਅਸੀਂ ਕਿਸੇ ਦੀ ਮਦਦ ਕਰਦੇ ਹਾਂ। ਸਾਡੇ ਅੰਦਰ ਇਹ ਕੌਨਫੀਡੈਂਸ ਆਉਂਦਾ ਵੀ ਮੇਰੇ ਕੋਲ ਕੁਝ ਹੈ, ਮੈਂ ਦੇਣ ਜੋਗਾ, ਮੈਂ ਤਾਂ ਦੇ ਰਿਹਾ। ਮੈਂਟਲੀ ਇਹਦਾ ਬਹੁਤ ਵੱਡਾ ਇਫੈਕਟ ਪੈਂਦਾ, ਬੜਾ ਵੱਡਾ ਅਸਰ ਪੈਂਦਾ। ਮੈਂ ਕੁਝ ਦੇਣ ਜੋਗਾ, ਮੈਂ ਤਾਂ ਦੇ ਰਿਹਾ। ਜਿਹੜਾ ਐ ਨਹੀਂ ਲੱਗਦਾ ਮੈਂ ਕੁਛ ਨਹੀਂ, ਮੈਂ ਕੁਛ ਨਹੀਂ, ਮੈਂ ਕੁਛ ਨਹੀਂ, ਜਦੋਂ ਹੱਥੀਂ ਖੜ ਕੇ ਸੇਵਾ ਕਰਦੇ ਐ ਲੱਗਦਾ ਮੈਂ ਕੁਝ ਹੈਗਾ, ਮੈਂ ਪਹਿਰੇ ਤੇ ਖੜਾ, ਮੈਂ ਕੁਝ ਹੈਗਾ, ਮੈਂ ਜੋੜਿਆਂ 'ਚ ਖੜਾ, ਮੈਂ ਕੁਝ ਹੈਗਾ, ਮੈਂ ਕੋਈ ਸੇਵਾ ਦੇ ਰਿਹਾ, ਮੈਂ ਕੁਝ ਹੈਗਾ। ਕੌਨਫੀਡੈਂਸ ਬਿਲਡ ਹੁੰਦਾ ਬੰਦੇ ਦਾ, ਕੁਝ ਹੈਗਾ ਤੇ ਤਾਂ ਹੀ ਕਰ ਰਿਹਾ ਨਾ। ਮੈਂਟਲੀ ਸੈਟਿਸਫੈਕਸ਼ਨ ਮਿਲਦੀ ਹੈ, ਸੈਟਿਸਫਾਈ ਹੁੰਦਾ ਬੰਦਾ ਜਦੋਂ ਉਹਨੂੰ ਇਹ ਲੱਗਦਾ ਮੈਂ ਕਰ ਰਿਹਾ, ਮੈਂ ਦਿੱਤਾ ਹੈ। ਕਿਸੇ ਨੇ ਮੰਗਿਆ ਹੈ ਤੇ ਮੰਗਣ ਵਾਲਾ ਮੇਰੇ ਘਰੇ ਡਾਲੀ ਵਾਲਾ ਆਊ ਹੀ ਤਾਂ ਨਾ ਜੇ ਮੇਰੇ ਕੋਲੇ ਕੁਝ ਹੈਗਾ, ਤਾਂ ਹੀ ਆਇਆ ਅਗਲਾ ਚੱਲ ਕੇ। ਸਾਡੇ ਘਰੇ ਅਗਲੇ ਨੇ ਦਰਵਾਜ਼ਾ ਖੜਕਾਇਆ ਤੇ ਉਹਨੂੰ ਉਮੀਦ ਹੈ ਵੀ ਇੱਥੋਂ ਮਿਲੂ, ਤੇ ਮੈਂ ਉਹਦੀ ਉਮੀਦ ਪੂਰੀ ਕੀਤੀ ਹੈ, ਮੈਂ ਦਿੱਤਾ ਹੈ। ਉਹ 2-3 ਪ੍ਰਸ਼ਾਦੇ ਪੱਕੇ, ਇੱਕ ਉਹਨੇ ਖਾ ਲਿਆ, ਇੱਕ ਉਹਨੇ ਖਾ ਲਿਆ। ਮਾਫ ਕਰਨਾ, ਉਹ ਕਹਿੰਦੇ 2 ਤੂੰ ਛਕ ਲੈ, ਉਹ ਕਰੇ 2 ਤੂੰ ਛਕ ਲੈ। ਉਹ ਜਦੋਂ ਬਾਬਾ ਬੋਲਿਆ ਨਾ, ਕਹਿੰਦਾ ਬਾਹਰ ਆਇਆ ਮੰਗਣ ਵਾਲਾ, ਕਹਿੰਦਾ ਉਹ ਇੱਕ ਰੋਟੀ ਭੁੱਖਾ ਆਇਆ, ਮੈਂ ਸੁਣਿਆ ਗੁਰਸਿੱਖਾਂ ਦਾ ਘਰ ਹੈ ਤੇ ਗੁਰਸਿੱਖਾਂ ਦੇ ਘਰੋਂ ਕੋਈ ਭੁੱਖਾ ਨਹੀਂ ਜਾਂਦਾ। ਕਹਿੰਦਾ ਭਗਵਾਨ ਨੇ ਕਰਤਾ ਮਹਾਰਾਜ ਨੇ ਫੈਸਲਾ, ਇੱਕ ਤੂੰ ਛਕ ਲੈ, ਇੱਕ ਮੈਂ ਛਕਦਾ, ਇੱਕ ਇਹਨੂੰ ਛਕਾ ਦਿੰਨੇ ਆ। ਉਹ ਇੱਕ ਪ੍ਰਸ਼ਾਦਾ ਬਾਹਰੇ ਦੇਣ ਚਲਿਆ ਗਿਆ। ਭਾਈ ਲਹਿਣਾ ਜੀ ਹੈਰਾਨ ਹੋ ਗਏ, ਕਹਿੰਦੇ ਹੱਦ ਤੇ ਹੋ ਗਈ ਵੀ 3 ਦਿਨਾਂ ਦੇ ਭੁੱਖੇ ਨੇ, 3 ਹੀ ਪ੍ਰਸ਼ਾਦੇ ਨੇ, ਤਿੰਨਾਂ ਚੋਂ ਵੀ ਇੱਕ ਦੇਤਾ ਉਹਨੂੰ। ਭਾਈ ਲਹਿਣਾ ਜੀ ਬੜੇ ਪ੍ਰਭਾਵਿਤ ਹੋਏ, ਬਾਹਰੇ ਖੜੇ ਨੇ। ਇਹ ਵਿੱਚ ਬਾਹਰੇ ਆਇਆ, ਪਾਣੀ ਪੂਣੀ ਉਹਨੂੰ ਦਿੱਤਾ ਜਿਹੜਾ ਬਾਹਰੇ ਰੋਟੀ ਇੱਕ ਦੇ ਕੇ ਆਇਆ। ਇਹ ਲੱਗੇ ਆਪ ਇੱਕ ਇੱਕ ਕਰਕੇ ਛਕਣ, ਉਹਨੇ ਫੇਰ ਆਵਾਜ਼ ਦੇਤੀ, ਕਹਿੰਦਾ ਭੁੱਖ ਅਜੇ ਹੋਰ ਲੱਗੀ ਹੈ।
ਸਾਡੇ ਵਰਗਾ ਹੁੰਦਾ ਗੁੱਸੇ 'ਚ ਆ ਕੇ ਭੁੱਖਾ ਬੰਦਾ ਤੇ ਵੈਸੇ ਹੀ ਡਾਂਗ ਚੱਕ ਲੈਂਦਾ ਵੀ ਤੈਨੂੰ ਰਜਾਵਾਂ ਹੁਣ ਮੈਂ, ਵੀ ਭੁੱਖੇ ਤੇ ਅਸੀਂ ਆਪ ਬੈਠੇ, ਤੈਨੂੰ ਕਿੱਥੇ ਦੇ ਦਈਏ। ਸਾਡੇ ਵਰਗਾ ਤੇ ਇਹੋ ਜਿਹਾ ਕਰਦਾ ਨਾ ਜੀ ਕੰਮ, ਆਪਾਂ ਤੇ ਐਂ ਕਰਦੇ। ਉਹ ਫਿਰ ਕੀ ਕੀਤਾ, ਕਹਿੰਦਾ ਆਪਾਂ ਅੱਧਾ ਅੱਧਾ ਛਕ ਲੈਂਦੇ ਆ, ਇੱਕ ਹੋਰ ਦੇ ਦਈਏ, ਆਇਆ ਤੇ ਰਜਾਈਏ ਉਹਨੂੰ, ਤੇ ਇੱਕ ਨੂੰ ਤੇ ਰਜਾ ਦਿਓ। ਉਹ ਦੂਜਾ ਪ੍ਰਸ਼ਾਦਾ ਵੀ ਦੇਤੀ ਰੋਟੀ। ਬੜਾ ਔਖਾ ਹੋ ਜਾਂਦਾ ਜੀ ਭੁੱਖਾ ਬੰਦਾ ਹੋਵੇ ਸਾਡੇ। ਅਸੀਂ ਨਾ ਜੀ, ਮੈਂ ਤੁਹਾਨੂੰ ਦੱਸਦਾ, ਇੱਧਰ ਸੁਣਿਓ, ਵਿੱਚ ਦੀ ਰੋਕ ਕੇ ਸਮਝਾਉਂਦਾ ਥੋੜੀ ਜਿਹੀ ਗੱਲ। ਅਸੀਂ ਨਾ 10 ਦਿਨ ਤੋਂ ਮੈਂ ਆਪਣੇ ਜਥੇ ਵਾਲਿਆਂ ਦੀ ਸਾਰਿਆਂ ਦੀ ਰੋਟੀ ਮੈਂ ਇਹਨਾਂ ਦੀ ਬੰਦ ਕੀਤੀ, ਨਾਲ ਹੀ ਮੈਂ ਵੀ ਵਿੱਚ ਹੀ ਹਾਂ। ਵੀ ਮੈਂ ਪਿਛਲੀ 11-12 ਤਰੀਕ ਨੂੰ ਮੈਂ ਕਿਹਾ ਵੀ ਨਾ ਕਿਸੇ ਨੇ ਰੋਟੀ ਮੂੰਹ, ਅੰਨ ਦਾ ਦਾਣਾ ਮੂੰਹ ਤੇ ਧਰਨਾ, ਨਾ ਕੋਈ ਚੌਲ, ਨਾ ਕੋਈ ਮਿੱਠਾ, ਨਾ ਕੋਈ ਚਾਹ, ਨਾ ਕੋਈ ਦੁੱਧ। ਮੈਂ ਵੀ ਵਿੱਚ ਹੀ ਰਿਹਾ। ਹੁਣ ਆ ਦੀਵਾਨ ਮਜਬੂਰੀ ਸੀ, ਨਹੀਂ ਤੇ ਦੀਵਾਨ ਤੇ ਲਾਣ ਜੋਗੇ ਤੇ ਹੈ ਹੀ ਨਹੀਂ ਸੀ, ਤੁਰਿਆ ਤੇ ਜਾਂਦਾ ਨਹੀਂ, ਤੇ ਇੱਥੇ ਸਾਜ਼ ਵਜਾਉਣੇ ਪੈਣੇ ਸੀ। ਇਹ ਹੁਣ ਦੀਵਾਨ ਪਹਿਲਾਂ ਦਾ ਦਿੱਤਾ ਸੀ। ਤੇ ਗੁਰਮੁਖੋ ਪਿਛਲੇ 12 ਦਿਨ ਹੋ ਗਏ ਨਾ ਕੋਈ ਚਾਹ, ਨਾ ਦੁੱਧ, ਨਾ ਕੋਈ ਅੰਨ ਦਾ ਦਾਣਾ ਤੇ ਨਾ ਕੋਈ ਚੌਲ, ਕੁਛ ਨਹੀਂ, ਨਾ ਕੋਈ ਸਬਜ਼ੀ, ਥੋੜਾ ਜਿਹਾ ਇੱਕ ਕਟੋਰੀ ਫਰੂਟ ਦਿਨੇ ਤੇ ਸ਼ਾਮ ਨੂੰ ਇੱਕ ਕਟੋਰੀ ਸੂਪ ਦੀ, ਬਸ। ਨਾ ਕੋਈ ਤੇਲ, ਨਾ ਕੋਈ ਘਿਓ, ਬਿਲਕੁਲ ਇਦਾਂ ਹੀ ਸਾਰੇ ਹੀ। ਅੱਛਾ, ਇਹ ਫਿਰ ਹੁਣ ਹਾਲ ਤੇ ਬੁਰਾ ਹੀ ਹੁੰਦਾ ਹੈ। ਮੈਨੂੰ ਕਹਿੰਦੇ ਸਮੈਲਾਂ ਹੀ ਬਹੁਤ ਆਉਂਦੀਆਂ ਲੰਗਰ ਚੋਂ, ਕਹਿੰਦੇ ਨੱਕ ਦੀ ਸ਼ਕਤੀ ਵੱਧ ਗਈ ਸਾਡੀ, ਕਹਿੰਦੇ ਪੱਕਦਾ ਉੱਥੇ ਹੈ, ਮਹਿਕ ਇੱਥੇ ਆਈ ਜਾਂਦੀ, ਬੜਾ ਹਾਸਾ ਪੈਂਦਾ। ਤੇ ਮੈਂ ਪਰਸੋਂ ਪਤਾ ਕੀ ਕੀਤਾ, 6-7 ਦਿਨ ਹੋ ਗਏ ਸੀ ਨਾ, ਤੇ ਮੈਂ ਕਿਹਾ ਤੁਸੀਂ ਆਲੂ ਉਬਾਲ ਕੇ ਚੰਗੀ ਤਰ੍ਹਾਂ ਮਿਰਚਾਂ ਮੁਰਚਾਂ ਪਾ ਕੇ ਪਰੌਂਠੇ ਬਣਾਓ। ਤਵੀ ਲਾ ਕੇ ਪਰੌਂਠੇ ਬਣਾਏ ਤੇ ਮੈਂ ਕਿਹਾ ਸਾਰੇ ਹੱਥ ਲਾਓ, ਸਾਰਿਆਂ ਨੇ ਲਾਏ। ਤੇ ਮੈਂ ਕਿਹਾ ਬੰਦੇ ਸਾਰੇ ਬੁਲਾਓ, 150 ਪਰੌਂਠਾ ਪਕਾਇਆ, ਬਣਾਇਆ ਕਮਾਲ ਦਾ, ਮੱਖਣ ਰੱਖ ਰੱਖ ਕੇ। ਮੈਂ ਕਿਹਾ ਛਕਾਉਣਾ ਹੈ, ਛਕਾਣਾ ਹੈ। ਹੁਣ ਬੰਦਾ ਹੋਵੇ ਭੁੱਖਾ, ਉਹ ਵੀ ਇੰਨੇ ਦਿਨਾਂ ਦਾ, ਸਾਨੂੰ ਕਹਿੰਦੇ ਮਾਰ ਦਿਓ ਇਹ ਤੂੰ।
ਮਤਲਬ ਇਹ ਹਾਲ ਹੋ ਗਿਆ ਹੈ ਜੀ। ਇੱਕ ਰੋਟੀ ਬਿਨਾਂ ਤੇ ਸਰ ਜਾਂਦਾ, ਕਹਿੰਦੇ ਚਾਹ ਦੇ ਬਿਨਾਂ ਨਹੀਂ ਸਰਦਾ। ਚਾਹ ਦਾ ਬੜਾ ਪੰਗਾ ਹੈ। ਚਾਹ ਦੀ ਤੇ ਇੰਨਾ ਤਲਬ ਲੱਗਦੀ ਹੈ ਸਾਡੇ ਚਾਹ ਤੇ, ਮਤਲਬ ਆ ਮਾਈਆਂ ਨੂੰ ਪੁੱਛ ਲਓ ਤੁਸੀਂ, ਸਾਰਾ ਕੁਝ ਛੱਡ ਦੇਣਗੀਆਂ, ਚਾਹ ਨਹੀਂ ਛੱਡੀ ਜਾਂਦੀ। ਚਾਹ ਦਾ ਇੰਨਾ ਨਸ਼ਾ ਹੈ ਲੋਕਾਂ ਦੇ ਦਿਮਾਗ। ਅੱਛਾ, ਉਹ ਬੜੀ ਦਿੱਕਤ ਹੁੰਦੀ ਹੈ ਜੀ। ਉਹ ਤੇ ਹੁਣ ਮੈਂ ਇਹਨਾਂ ਨੂੰ ਪਤਾ ਕੀ ਕਿਹਾ ਸੀ, ਮੈਂ ਕਹਿੰਦਾ ਸੀ ਜਦੋਂ ਤੁਸੀਂ ਪਕਾਓਗੇ, ਬਣਾਓਗੇ, ਐਦਾਂ ਮੱਖਣ ਰੱਖ ਰੱਖ ਕੇ ਦਓਗੇ ਨਾ, ਤੁਹਾਡੇ ਅੰਦਰ ਸਬਰ ਆਏਗਾ। ਤੁਹਾਡਾ ਮਨ ਕਿੱਡਾ ਸਬਰ ਵਾਲਾ ਹੈ ਜਿਹੜਾ ਤੁਸੀਂ ਵਰਤਾਇਆ ਪਰ ਛਕਿਆ ਨਹੀਂ। ਸਬਰ ਸਿੱਖੋਗੇ, ਭੁੱਖੇ ਰਹਿਣ ਨਾਲ ਬਿਮਾਰੀਆਂ ਨਾਲ ਲੜੋਗੇ। ਸਰੀਰ ਕਿੰਨੇ ਰੋਗਾਂ ਨਾਲ ਲੜ ਲੈਂਦਾ ਜੀ। ਹੁਣ ਸਾਡੇ ਅੰਦਰ ਗੰਦਗੀ ਭਰੀ ਪਈ ਹੈ, ਡਸਟਬੀਨ ਭਰੇ ਪਏ ਨੇ ਸਰੀਰ ਦੇ ਵਿੱਚ, ਤੇ ਉਹਨੂੰ ਹੁਣ ਖਾਣ ਨੂੰ ਤੁਸੀਂ ਦਿੱਤਾ ਨਹੀਂ, ਫਿਰ ਬਾਡੀ ਆਪਣੇ ਸਾਰੇ ਡਸਟਬੀਨ ਫੋਲਦੀ ਵੀ ਇਹਦੇ ਚੋਂ ਲੱਭ ਜੇ ਕੁਛ, ਇਹਦੇ ਚੋਂ ਲੱਭ ਜੇ, ਇਹਦੇ ਚੋਂ ਲੱਭ ਜੇ। ਡਸਟਬੀਨ ਕਿਹੜੇ ਨੇ? ਜਿਹੜੇ ਗਲੂਟੇ ਜੇ ਨਿਕਲੇ ਪਏ ਨੇ ਸਾਈਡਾਂ ਤੇ, ਇਹ ਡਸਟਬੀਨ ਨੇ। ਸਰੀਰ ਨੇ ਗੰਦ ਇਕੱਠਾ ਕਰ ਕਰਕੇ ਭਰਤਾ ਸਾਰਾ। ਫਿਰ ਜਦੋਂ ਉਹਨੂੰ ਮਿਲਦਾ ਨਹੀਂ, ਫਿਰ ਉਹ ਉੱਥੋਂ ਸਾੜਦਾ ਹੈ ਵੀ ਇਹਦੇ ਚੋਂ ਕੁਛ ਲੱਭੇ, ਇਹਦੇ ਚੋਂ ਕੁਛ ਲੱਭੇ। ਸਰੀਰ ਦੀ ਸਫਾਈ ਹੁੰਦੀ ਹੈ। 10 ਦਿਨ ਭੁੱਖੇ ਰਹਿਣਾ ਮਤਲਬ ਆਪਣੇ ਸਰੀਰ ਦੀ ਸਫਾਈ ਕਰਨੀ, ਮਿੱਠਾ ਛੱਡ ਦੇਣਾ, ਸਰੀਰ ਦੀ ਸਫਾਈ ਕਰਨੀ, ਬਿਲਕੁਲ ਸਾਫ਼ ਹੋ ਜਾਏ। ਥੋੜੇ ਤੋਂ ਥੋੜਾ ਖਾਣਾ ਵੀ, ਫਰੂਟ ਇੱਕ ਅੱਧਾ ਸੇਬ ਖਾ ਲਓ, ਮਾੜਾ ਮੋਟਾ ਸਬਜ਼ੀ ਉਬਾਲ ਕੇ ਖਾ ਲਓ, ਨਮਕ ਵੀ ਘਟਾਓ, ਤੇ ਇਹਦੇ ਨਾਲ ਸਰੀਰ ਸੈੱਟ ਹੋ ਜਾਂਦਾ ਹੈ, ਐਨਰਜੀ ਵੱਧ ਜਾਂਦੀ ਹੈ, ਮਨ ਸ਼ਾਂਤ ਹੋ ਜਾਂਦਾ, ਮਨ ਕਾਹਲਾ ਨਹੀਂ ਪੈਂਦਾ, ਬਿਲਕੁਲ ਮਨ ਕਾਹਲਾ ਨਹੀਂ ਪੈਂਦਾ, ਖਿਝਦਾ ਨਹੀਂ, ਗੁੱਸਾ ਨਹੀਂ ਆਉਂਦਾ, ਮਨ ਟਿਕ ਜਾਂਦਾ ਹੈ, ਬਿਲਕੁਲ ਫਰਕ ਪੈ ਜਾਂਦਾ। ਤਜਰਬਾ ਕਰਕੇ ਵੇਖ ਲੈ ਵੀਰਾ, ਇੱਧਰ ਮੇਰੀ ਸੁਣੋਗੇ ਗੱਲ, ਮਿੱਠਾ ਛੱਡ ਦੇ। ਜਿਹੜੀ ਵੀ ਚੀਜ਼ ਵਿੱਚ ਮਿੱਠਾ ਖਾਣਾ, ਮਿੱਠਾ ਨਹੀਂ ਖਾਣਾ, ਜਿਹੜੀ ਚੀਜ਼ 'ਚ ਮਿੱਠਾ ਖਾਣੀ ਨਹੀਂ। ਅੱਜ ਇੱਕ ਫੋਟੋ ਖਿੱਚ ਲੈ, ਇੱਕ ਪੂਰੇ ਮਹੀਨੇ ਬਾਅਦ ਫੋਟੋ ਵੇਖੀ, ਤੈਨੂੰ ਦਿਨ ਰਾਤ ਦਾ ਫਰਕ ਲੱਗੇਗਾ, ਤੇਰੇ ਚਿਹਰੇ ਤੇ ਗਲੋ ਆ ਜਾਏਗਾ, ਸਾਫ਼ ਹੋਣ ਲੱਗ ਜਾਏਗਾ, ਸਭ ਸੂਜਨ ਖਤਮ ਹੋ ਜਾਂਦੀ ਹੈ। ਬਿਲਕੁਲ ਐ ਲੱਗੂਗਾ ਵੀ ਕਮਾਲ ਹੋ ਗਈ, ਆ ਕੀ ਹੋ ਗਿਆ, ਇੰਨਾ ਫਰਕ ਪੈਂਦਾ। ਤੇ ਜਦੋਂ ਸਾਹਮਣੇ ਹੋਵੇ ਫਿਰ ਛੱਡਣਾ ਬੜਾ ਔਖਾ ਹੈ, ਸਬਰ ਚਾਹੀਦਾ, ਦਿਲ ਚਾਹੀਦਾ।
ਹੁਣ ਇਹ ਤੇ ਚਲੋ ਬੱਚੇ ਨੇ, ਮੇਰੇ ਵਾਸਤੇ ਤੇ ਵੱਡੀ ਗੱਲ ਹੈ, ਮੈਂ ਤੇ ਇਹਨਾਂ ਦਾ ਧੰਨਵਾਦ ਹੀ ਕਰਦਾ ਵੀ ਇਹਨਾਂ ਨੇ ਮੇਰੀ ਗੱਲ ਮੰਨ ਲਈ, ਭਾਵੇਂ ਡਰਦਿਆਂ ਨੇ ਰੱਖਿਆ, ਭਾਵੇਂ ਪਿਆਰ 'ਚ ਰੱਖਿਆ। ਤੇ ਹੁਕਮ ਹੋਇਆ ਮੰਨਣਾ ਹੀ ਪੈਣਾ ਹੈ। ਤੇ ਕਈ ਵਾਰੀ ਡਰ ਵੀ ਲੱਗਦਾ ਵੀ ਜੇ ਨਾ ਮੰਨਿਆ। ਤੇ ਮੈਂ ਕਸਮ ਪਤਾ ਕਿਹਦੀ ਖਵਾਈ ਸੀ ਜਦੋਂ ਮੈਂ ਰਖਾਇਆ ਸੀ? ਮੈਂ ਕਿਹਾ ਸਾਰੇ ਆਪਣੇ ਸਿਰ ਤੇ ਹੱਥ ਰੱਖੋ। ਜਦੋਂ ਐ ਹੱਥ ਰੱਖ ਲਿਆ, ਮੈਂ ਕਿਹਾ ਮੈਨੂੰ ਮੇਰੀ ਉਹੀ ਸਹੁੰ ਜੇ ਤੋੜੀ। ਮੈਂ ਆਪਣੀ, ਮੈਂ ਕਿਹਾ ਕਿਸੇ ਦੀ ਨਹੀਂ ਖਾਣੀ, ਆਪਣੇ ਸਿਰ ਤੇ ਹੱਥ ਰੱਖ ਕੇ ਕਹੋ ਵੀ ਅਸੀਂ ਨਹੀਂ ਹੁਣ ਖਾਂਦੇ। ਮੇਰੇ ਮਨ ਨੂੰ ਵੀ 10 ਦਿਨ ਪੂਰਾ ਮੇਰੇ ਨਾਲ ਇਹਨਾਂ ਨੇ ਪਰਹੇਜ਼ ਰੱਖਿਆ। ਮੈਂ ਕਿਹਾ ਉਹ ਹੁਣ ਇਤਿਹਾਸ ਬਣਾਉਂਗੇ ਵੀ ਹਾਂਜੀ ਅਸੀਂ ਤਾਂ ਭੁੱਖੇ ਰਹਿੰਦੇ ਹੁੰਦੇ। ਜਿਹੜਾ ਰੁੱਸ ਕੇ ਤੁਰ ਗਿਆ ਉਹ ਜਾ ਕੇ ਘਰੇ ਕਹੂ ਉੱਥੇ ਤੇ ਰੋਟੀ ਵੀ ਨਹੀਂ ਸੀ ਦਿੰਦੇ, ਉੱਥੇ ਤੇ ਖਾਣ ਨੂੰ ਕੁਝ ਨਹੀਂ ਸੀ ਮਿਲਦਾ, 10-10 ਦਿਨ ਸਾਨੂੰ ਤੇ ਕੱਖ ਵੀ ਨਹੀਂ ਕੋਈ ਵਿਖਾਇਆ ਵੀ ਨਹੀਂ ਕੋਈ। ਫਿਰ ਏਦਾਂ ਵੀ ਹੁੰਦਾ ਨਾ ਜਿਹੜਾ ਬੰਦਾ ਨਾਰਾਜ਼ ਹੋ ਕੇ ਤੁਰ ਜਾਏ। ਅਸੀਂ ਕੀ ਕੀ ਨਹੀਂ ਕੱਟਿਆ, ਅਸੀਂ ਭੁੱਖਾਂ ਵੀ ਕੱਟੀਆਂ, ਅਸੀਂ ਐਂ ਕੱਟਿਆ, ਅਸੀਂ ਐਂ ਕੱਟਿਆ, ਫਿਰ ਐਂ ਬੰਦਾ ਚੱਲ ਪੈਂਦਾ। ਪਰ ਵੇਖੋ ਬੜਾ ਔਖਾ ਹੁੰਦਾ ਜੀ ਜਦੋਂ ਤੁਹਾਡੇ ਸਾਹਮਣੇ ਹੋਵੇ ਤੇ ਛੱਡਣਾ ਪਵੇ, ਮਾਈਂਡ ਰਿਐਕਟ ਨਾ ਕਰੇ, ਸਬਰ ਆਉਂਦਾ ਇਹਦੇ ਨਾਲ। ਤੇ ਉਹ ਜਦੋਂ ਕਿਹਾ ਨਾ ਵੀ ਤੀਜੀ ਰੋਟੀ ਵੀ ਦੇ ਆ, ਰੋਟੀ ਤੇ ਦੇ ਆਇਆ ਭਾਈ ਸੀਹਾਂ। ਤੇ ਭਾਈ ਲਹਿਣਾ ਜੀ ਬਾਹਰੋਂ ਆਏ ਤੇ ਭਾਈ ਸੀਹੇ ਦੇ ਚਰਨਾਂ ਤੇ ਡਿੱਗ ਪਏ, ਕਹਿੰਦੇ ਓਏ ਸਿੱਖਾ ਇਹ ਦੱਸ ਇੰਨਾ ਸਬਰ ਕਿੱਥੋਂ ਸਿੱਖਿਆ? ਤੂੰ ਤੇ ਇੱਕ ਮੇਰੇ ਤੋਂ ਬੁੱਕ ਆਟੇ ਦਾ ਵਾਪਸ ਮੋੜਤਾ। ਕਹਿੰਦੇ ਸਾਡਾ ਬਾਬਾ ਕਹਿੰਦਾ ਹੱਕ ਪਰਾਇਆ ਨਾਨਕਾ ਉਸ ਸੂਅਰ ਸਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾ ਮੁਰਦਾਰ ਨਾ ਖਾਏ। ਕਿਸੇ ਦਾ ਹੱਕ ਨਹੀਂ ਖਾਣਾ। ਫੇਰ ਕੀ ਹੋ ਗਿਆ? ਤੇ 3 ਦਿਨ ਤੋਂ ਭੁੱਖੇ ਆ, ਮਿਹਨਤ ਕਰਾਂਗੇ ਆ ਜਾਏਗਾ। ਸ਼ੁਕਰ ਕਰਨਾ, ਭਾਣੇ 'ਚ ਰਹਿਣਾ ਸਿੱਖਿਆ ਹੈ, ਰਜਾ 'ਚ ਰਹਿਣਾ ਸਿੱਖਿਆ। ਤੇ ਭਾਈ ਲਹਿਣਾ ਜੀ ਕਹਿੰਦੇ ਇਹ ਤੇ ਦੱਸ ਦਿਓ ਵੀ ਤੁਹਾਡਾ ਉਸਤਾਦ ਕੌਣ ਹੈ, ਤੁਹਾਨੂੰ ਇਹ ਚੀਜ਼ ਸਿਖਾਈ ਕਿਹਨੇ, ਸਿੱਖੇ ਕਿਹਦੇ ਤੋਂ, ਗੁਰੂ ਕੌਣ ਹੈ ਤੁਹਾਡਾ? ਕਹਿੰਦੇ ਮੇਰੇ ਗੁਰੂ ਨੇ ਗੁਰੂ ਨਾਨਕ ਪਾਤਸ਼ਾਹ। ਉਦਣ ਪਹਿਲੀ ਵਾਰੀ ਭਾਈ ਲਹਿਣੇ ਨੇ ਗੁਰੂ ਨਾਨਕ ਦਾ ਨਾਂ ਸੁਣਿਆ। ਸਿੱਖ ਇਹੋ ਜਿਹਾ ਪ੍ਰਭਾਵ ਪਾ ਜਾਂਦਾ ਹੈ, ਗੁਰੂ ਦੀ ਵਡਿਆਈ ਸਿੱਖ ਕਰਾਉਂਦਾ ਹੈ ਤੇ ਗੁਰੂ ਦੀ ਬਦਨਾਮੀ ਵੀ ਸਿੱਖ ਹੀ ਕਰਾਉਂਦੇ ਨੇ। ਆਪਣੇ ਗੁਰੂ ਨੂੰ ਵੱਡਾ ਸਿੱਖ ਕਰਦਾ ਹੈ ਜਦੋਂ ਕਮਾਈ ਕਰਦਾ ਹੈ, ਜੀਵਨ ਵਧੀਆ ਬਣਾਉਂਦਾ ਹੈ। ਅਗਲਾ ਕਹਿੰਦਾ ਕਿਹੜੇ ਗੁਰੂ ਦਾ ਚੇਲਾ ਤੂੰ, ਸਿੱਖਿਆ ਕਿੱਥੋਂ ਹੈ, ਤੇਰਾ ਉਸਤਾਦ ਕੌਣ ਹੈ? ਤੇ ਜਦੋਂ ਗਲਤ ਕਰਦੇ ਆ ਫਿਰ ਅਗਲਾ ਉਹ ਸਿਖਾਇਆ ਤੈਨੂੰ ਕਿਹਨੇ?
ਸਿਖਾਉਣ ਵਾਲੇ ਨੂੰ ਅਗਲਾ ਕਹਿੰਦਾ ਫਿਰ। ਉਹ ਇਹੋ ਜਿਹਾ ਕੰਮ ਕਰ ਗਿਆ। ਭਾਈ ਲਹਿਣੇ ਨੇ ਪੁੱਛਿਆ, ਤੇਰਾ ਉਸਤਾਦ ਕੌਣ ਹੈ? ਕਹਿੰਦੇ ਕਰਤਾਰਪੁਰ ਰਹਿੰਦਾ ਧੰਨ ਗੁਰੂ ਨਾਨਕ। ਭਾਈ ਲਹਿਣਾ ਜੀ ਕਹਿੰਦੇ ਨੇ ਉੱਧਰ ਹੀ ਜਾਂਦਾ ਹੁੰਨਾ ਮੈਂ ਕਦੇ ਕਦੇ, ਸਾਲ ਬਾਅਦ ਜਾਈਦਾ ਮਾਤਾ ਦੇ, ਤੇ ਜਦੋਂ ਮੈਂ ਐਤਕੀ ਗਿਆ ਨਾ, ਮੈਂ ਤੇਰੇ ਬਾਬੇ ਦੇ ਦਰਸ਼ਨ ਕਰਕੇ ਆਉਣੇ ਨੇ। ਇੰਨਾ ਪ੍ਰਭਾਵਿਤ ਹੋ ਗਏ ਭਾਈ ਲਹਿਣਾ ਜੀ। ਅੱਛਾ ਜੀ, ਉਹ ਇੱਕ ਵਾਰੀ ਗਏ ਤੇ ਦੇਵੀ ਦੀ ਯਾਤਰਾ ਕਰਨ, ਤੇ ਯਾਤਰਾ ਕਰਦੇ ਕਰਦੇ ਉਹਨਾਂ ਨੂੰ ਰਸਤੇ ਦੇ ਵਿੱਚ ਇੱਕ ਸਿੱਖ ਬਾਣੀ ਪੜ੍ਹਦਾ ਸੁਣਿਆ, ਬਾਣੀ ਨਾਲ ਵੀ ਬੜਾ ਆਨੰਦ ਆ ਗਿਆ, ਮਨ ਖੁਸ਼ ਹੋ ਗਿਆ। ਉਹ ਭਾਈ ਜੋਧ ਨੂੰ ਪੁੱਛਿਆ, ਕਹਿੰਦੇ ਕੀ ਪੜ੍ਹਦੇ ਹੋ? ਕਹਿੰਦੇ ਬਾਣੀ। ਕਹਿੰਦੇ ਕਿਹਦੀ? ਕਹਿੰਦੇ ਗੁਰੂ ਨਾਨਕ ਦੀ। ਦੂਜੀ ਵਾਰੀ ਸੁਣਿਆ ਨਾ। ਫੇਰ ਭਾਈ ਲਹਿਣਾ ਜੀ ਜਦੋਂ ਸੰਗਤ ਲੈ ਕੇ ਗਏ ਦੇਵੀ ਦੇ ਯਾਤਰਾ ਕਰਨ, ਤੇ ਉਹ ਕਹਿੰਦੇ ਐ, ਸੰਗਤ ਜੀ ਇੱਥੇ ਗੁਰੂ ਨਾਨਕ ਕਰਤਾਰਪੁਰ ਰਹਿੰਦੇ ਐ, ਮੈਂ ਕਰਤਾਰਪੁਰ ਜਾਣਾ ਹੈ। ਤੇ ਉਹਦੇ ਨਾਲ ਵਾਲੇ ਕਹਿੰਦੇ ਅਸੀਂ ਨਹੀਂ ਜਾਣਾ। ਭਾਈ ਲਹਿਣਾ ਜੀ ਕਹਿੰਦੇ ਮੈਂ ਤੇ ਜਾ ਕੇ ਆਉਣਾ, ਮੈਂ ਤੇ ਦਰਸ਼ਨ ਕਰਨੇ। ਨਾਲ ਦੇ ਨਹੀਂ ਆਏ, ਇਕੱਲੇ ਭਾਈ ਲਹਿਣਾ ਜੀ ਆਏ ਧੰਨ ਗੁਰੂ ਨਾਨਕ ਦੇਵ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ। ਤੇ ਕਹਿੰਦੇ ਗੁਰੂ ਨਾਨਕ ਪਾਤਸ਼ਾਹ ਆਪ ਅੱਗੋਂ ਲੈਣ ਗਏ, ਘੋੜੀ ਤੇ ਆ ਰਹੇ ਨੇ ਗੁਰੂ ਨਾਨਕ ਸਾਹਿਬ, ਏਦਾਂ ਤੁਰੇ ਆਉਂਦੇ ਐ। ਬੜਾ ਮਨ ਖੁਸ਼ ਹੋਇਆ, ਬਜ਼ੁਰਗੋ ਮੈਂ ਗੁਰੂ ਨਾਨਕ ਦੇ ਦਰਸ਼ਨ ਕਰਨੇ ਨੇ, ਕਿੱਥੇ ਕੁ ਮਿਲਣਗੇ? ਗੁਰੂ ਨਾਨਕ ਪਾਤਸ਼ਾਹ ਕਹਿੰਦੇ ਅੱਗੇ ਚਲੇ ਜਾਓ ਕਰਤਾਰਪੁਰ ਵਿੱਚ, ਉੱਥੇ ਸਾਹਮਣੇ ਉੱਥੇ ਬੈਠੇ ਹੋਣਗੇ। ਭਾਈ ਲਹਿਣਾ ਜੀ ਅੱਗੇ ਚਲੇ ਗਏ ਘੋੜੀ ਦੇ ਉੱਤੇ, ਤੇ ਗੁਰੂ ਨਾਨਕ ਸਾਹਿਬ ਪਿੱਛੋਂ ਦੀ ਘੁੰਮ ਘੁਮਾ ਕੇ ਹੱਥ ਪੈਰ ਧੋ ਕੇ ਸਾਹਮਣੇ ਆ ਕੇ ਬਹਿ ਗਏ। ਕਹਿੰਦੇ ਜੀ ਤੁਸੀਂ ਸੀ ਗੁਰੂ ਨਾਨਕ? ਭਾਈ ਲਹਿਣਾ ਜੀ ਕਹਿੰਦੇ ਤੁਸੀਂ ਗੁਰੂ ਨਾਨਕ ਸੀ? ਮੈਨੂੰ ਤਾਂ ਇਹ ਸੀ ਪਤਾ ਨਹੀਂ ਕਿਵੇਂ ਬੈਠੇ ਹੋਣਗੇ, ਗੁਰੂ ਕੀ ਕੀ ਕਰਦੇ ਨੇ, ਵੀ ਤੁਸੀਂ ਤੇ ਆਪ ਅੱਗੋਂ ਲੈਣ ਗਏ, ਮੈਂ ਘੋੜੀ ਤੇ ਤੇ ਤੁਸੀਂ ਪੈਦਲ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਤੇਰਾ ਨਾਂ ਕੀ ਹੈ? ਕਹਿੰਦੇ ਲਹਿਣਾ। ਕਹਿੰਦੇ ਤੂੰ ਲਹਿਣਾ ਹੈ, ਅਸੀਂ ਤੇਰਾ ਦੇਣਾ ਹੈ। ਤੇ ਜਿਹੜੇ ਲੈਣ ਆਉਂਦੇ ਆ ਉਹ ਘੋੜੀਆਂ ਤੇ ਚੜ੍ਹ ਕੇ ਹੀ ਆਉਂਦੇ ਹੁੰਦੇ ਆ। ਕੋਈ ਨਹੀਂ ਲੈਣ ਆ, ਤੂੰ ਸਭ ਕੁਝ ਲੈ ਜਾਣਾ। ਫਿਰ ਭਾਈ ਲਹਿਣਾ ਜੀ ਰਹੇ, ਸੰਗਤ ਕੀਤੀ, ਵਿਚਾਰਾਂ ਹੋਈਆਂ, ਤੇ ਗੁਰੂ ਨਾਨਕ ਦੇ ਇਹੋ ਜਿਹੇ ਬਣੇ, ਮੁੜ ਕੇ ਉਹੀ ਭਾਈ ਲਹਿਣਾ ਜੀ ਦੂਜੇ ਗੁਰੂ ਨਾਨਕ ਬਣੇ, ਧੰਨ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ।
ਗੁਰਮੁਖੋ, ਵਪਾਰੀ ਬੰਦੇ ਸੀ ਵਪਾਰੀ, ਤੇ ਵਪਾਰੀ ਰਿਸਕੀ ਸੁਭਾਅ ਦਾ ਹੁੰਦਾ, ਰਿਸਕ ਵਾਲਾ ਬੰਦਾ ਹੀ ਵਪਾਰੀ ਬਣ ਸਕਦਾ, ਹਰ ਕੋਈ ਬੰਦਾ ਨਹੀਂ। ਵਪਾਰੀ ਸੀ, ਵਪਾਰੀ ਸੁਭਾਅ ਰਿਸਕੀ ਸੁਭਾਅ ਹੁੰਦਾ ਹੈ, ਬੋਲਣ ਦੀ ਲਿਆਕਤ ਹੁੰਦੀ ਹੈ, ਗੱਲਬਾਤ ਕਰਨ ਦਾ ਢੰਗ ਹੁੰਦਾ ਹੈ। ਹੁਣ ਵੇਖੋ, ਜਿਹੜੇ ਦੁਕਾਨਦਾਰ ਨੇ ਸ਼ਹਿਰਾਂ ਵਾਲੇ, ਉਹਨਾਂ ਨੂੰ ਦਿਨ ਵਿੱਚ 200 ਬੰਦੇ ਨਾਲ ਗੱਲ ਕਰਨੀ ਪੈਣੀ ਹੈ। ਆਓ ਜੀ, ਜੀ ਆਇਆਂ ਨੂੰ ਜੀ, ਦੱਸੋ ਜੀ ਕੀ ਵਿਖਾਈਏ ਜੀ, ਕਿਵੇਂ ਵਿਖਾਈਏ, ਦੱਸੋ ਜੀ, ਆਹ ਲੈ ਲਓ ਜੀ, ਆਹ ਲੈ ਲਓ ਜੀ। ਨਿਮਰਤਾ ਵੀ ਹੁੰਦੀ ਹੈ। ਤੇ ਆਪਾਂ ਪਿੰਡਾਂ ਵਾਲੇ ਆ, ਆਪਾਂ ਤੇ ਸਾਲ ਕੁ ਬਾਅਦ, 6 ਮਹੀਨਿਆਂ ਬਾਅਦ ਆੜ੍ਹਤੀਏ ਨੂੰ ਮਿਲਣਾ ਹੁੰਦਾ। ਸਾਡਾ ਤਾਂ ਹਿਸਾਬ ਕਿਤਾਬ ਇੱਕ ਬੰਦੇ ਨਾਲ ਹੀ ਹੁੰਦਾ। ਤੇ ਉੱਥੇ ਜਾ ਕੇ ਵੀ ਕਹਿੰਦੇ, ਓਏ ਲਾਲਾ, ਬੱਤਾ ਬੁੱਤਾ ਪਿਆ ਕੋਈ, ਲਿਆ ਠੰਡਾ ਠੁੰਡਾ ਫਿਰ ਕੋਈ, ਉੱਥੇ ਆਪਾਂ ਇਹ ਕਹਿਣਾ। ਹੁਣ ਇੱਕ ਬੰਦੇ ਨੇ 6 ਮਹੀਨਿਆਂ 'ਚ ਇੱਕ ਬੰਦੇ ਨਾਲ ਹੀ ਵਪਾਰ ਕਰਨਾ, ਗੱਲ ਕਰਨੀ ਹੈ। ਲੈ ਕਰ ਮੇਰਾ ਹਿਸਾਬ ਕਿਤਾਬ ਫਿਰ ਕੀ ਹੈ। ਇੱਕ ਬੰਦੇ ਨੇ ਦਿਨ ਦੇ ਵਿੱਚ 100 ਬੰਦੇ ਨਾਲ ਗੱਲ ਕਰਨੀ ਹੈ, ਤੇ ਬੋਲਣ ਦਾ, ਗੱਲ ਕਰਨ ਦਾ ਢੰਗ ਆਊ ਕਿ ਨਹੀਂ ਆਊ? ਅੱਛਾ, ਦੁਕਾਨਦਾਰੀ ਗੁੱਸਿਆਂ ਗਿਲਿਆਂ ਨਾਲ ਨਹੀਂ ਚੱਲਦੀ। ਵਪਾਰੀ ਬੰਦਾ ਹੁਣ ਐ ਕਿਤੇ ਨਿਮਰਤਾ ਆਊ ਹੀ ਨਹੀਂ। ਹੁਣ ਜੇ ਠੰਡਾ ਨਹੀਂ ਹੋਊ, ਆ ਜਿਹੜੇ ਹਿਸਾਬ ਨਾਲ ਬੀਬੀਆਂ ਥਾਣ ਤੇ ਥਾਣ ਖੁਲਾਈ ਜਾਂਦੀਆਂ, ਆ ਵੀ ਵਿਖਾ ਦੇ ਆ, ਉਹ ਜਦੋਂ 200 ਥਾਣ ਖੋਲ ਦਿੰਦਾ, ਫੇਰ ਕਹਿੰਦੀਆਂ ਨਹੀਂ ਪਸੰਦ ਨਹੀਂ ਆਇਆ, ਦੂਜੀ ਤੇ ਚੱਲੀਏ। ਉਹ ਤੇ ਕੰਧ 'ਚ ਟੱਕਰ ਮਾਰੇ ਜੇ ਸਾਡੇ ਵਰਗਾ ਹੋਵੇ। ਜਿਹੜੇ ਆਪਾਂ ਪਿੰਡਾਂ ਵਾਲੇ, ਆਪਣੇ ਤੋਂ ਬੰਦਾ 200 ਥਾਣ ਖੁਲਾ ਲਵੇ ਤੇ ਆਪਾਂ ਪਿੰਡ 'ਚ ਦੁਕਾਨ ਪਾ ਲਈਏ ਕੱਪੜੇ ਦੀ, ਤੇ ਬੀਬੀ ਕੋਈ ਆ ਕੇ 20 ਕੁ ਥਾਣ ਖੁਲਾ ਲਵੇ ਤੇ ਆਪਣੇ ਵਰਗਾ ਬੰਦਾ ਫਿਰ ਉਹ ਕਹੇ ਚੰਗਾ ਮੈਂ ਚੱਲੀ, ਇਹ ਨਹੀਂ ਪਤਾ ਵੀ ਸਿਰ 'ਚ ਮਾਰੇ ਉਹਦੇ ਥਾਣ, ਵੀ ਹੁਣ ਲੈ ਤੇ ਜਾ ਕੋਈ। ਆਪਾਂ ਤੇ ਇੰਨੇ ਤੱਤੇ ਆ, ਤੇ ਵਪਾਰ ਕਰਨ ਲਈ ਠੰਡਾ ਬੰਦਾ ਚਾਹੀਦਾ, ਜਾਂ ਕਹਿ ਲੋ ਵਪਾਰ ਕਰਦੇ ਹੀ ਠੰਡੇ ਬੰਦੇ ਹੁੰਦੇ, ਇਹ ਸ਼ਬਦ ਵਰਤ ਲਓ। ਵਪਾਰ ਕਰਨ ਲਈ ਬੰਦਾ ਠੰਡਾ ਚਾਹੀਦਾ ਨਹੀਂ, ਅਸਲ 'ਚ ਠੰਡੇ ਬੰਦੇ ਹੀ ਚੰਗੇ ਵਪਾਰੀ ਹੁੰਦੇ ਨੇ। ਮਾਈਂਡ ਸੈੱਟ ਉਹਨਾਂ ਦਾ ਕਮਾਲ ਦਾ ਹੁੰਦਾ ਹੈ, ਗੁੱਸਾ ਨਹੀਂ ਕਰਨਾ, ਕਾਹਲੇ ਨਹੀਂ ਪੈਣਾ, ਖਿਝਣਾ ਨਹੀਂ ਕਦੇ, ਤਾਂ ਹੀ ਸਿਰੇ ਦੇ ਵਪਾਰੀ ਹੁੰਦੇ ਨੇ ਨਾ। ਤੇ ਅੱਛਾ, ਵਪਾਰੀ ਬਿਰਤੀ ਫਿਰ ਦੇਣ ਲੈਣ ਕਰਦੀ ਹੈ। ਭਾਈ ਲਹਿਣੇ ਨੇ ਵਪਾਰ ਕੀਤਾ ਗੁਰੂ ਨਾਨਕ ਨਾਲ, ਆਪਾ ਦੇ ਦਿੱਤਾ, ਸਿੱਖੀ ਲੈ ਲਈ, ਰਿਸਕ ਲੈ ਲਿਆ। ਪਹਿਲਾਂ ਚੰਗਾ ਸਿੱਖ ਬਣਨ ਲਈ ਰਿਸਕ ਲੈਣਾ ਪੈਂਦਾ ਹੈ। ਐਵੇਂ ਕੋਈ ਬੰਦਾ ਤਕੜਾ ਰਿਸਕੀ ਬੰਦਾ ਜਿਹੜਾ ਹੋਊ ਉਹੀ ਵਪਾਰੀ ਬਣੂ ਨਾ। 10 ਲੱਖ ਲਾਉਣਾ ਹੈ, ਸਾਡੇ ਵਰਗਾ ਕਹੂਗਾ ਉੱਜੜ ਹੀ ਨਾ ਜਾਈਏ ਕਿਤੇ। ਉੱਥੇ ਦੁਕਾਨ ਲੈਣੀ ਹੈ, 10 ਲੱਖ ਲੱਗ ਜੂ। ਆਪਣੇ ਵਰਗਾ ਬੰਦਾ ਕਹਿੰਦਾ ਵਿੱਘਾ ਜ਼ਮੀਨ ਦਾ ਲੈ ਲੈ 10 ਲੱਖ ਦਾ, ਜੇ ਉੱਜੜ ਗਏ ਫੇਰ? ਰਿਸਕ ਨਹੀਂ ਲੈਂਦਾ, ਕਦਮ ਹੀ ਨਹੀਂ ਪੁੱਟਦਾ। ਇੱਕ ਕਈ ਜਿਹੜਾ ਰਿਸਕੀ ਸੁਭਾਅ ਦਾ ਉਹ ਕਹਿੰਦਾ 10 ਲੱਖ ਜਾਂ ਤੇ ਫਿਰ ਇੱਧਰ ਹੋ ਜੂ ਜਾਂ ਫਿਰ ਇੱਧਰ ਹੋ ਜੂ, ਜਾਂ ਤੇ ਉੱਜੜ ਹੀ ਜਾਵਾਂਗੇ ਜਾਂ ਫਿਰ ਵਸ ਜਾਵਾਂਗੇ।
ਰਿਸਕ ਲੈਣ ਵਾਲਾ ਸੁਭਾਅ, ਵਪਾਰੀ ਬੰਦੇ ਦਾ ਰਿਸਕੀ ਸੁਭਾਅ ਹੁੰਦਾ ਤੇ ਜਿਹੜਾ ਰਿਸਕ ਲੈ ਸਕਦਾ ਹੈ, ਪਿਆਰ ਦੇ ਵਿੱਚ ਤੇ ਵਪਾਰ ਵਿੱਚ ਰਿਸਕ ਹੁੰਦਾ ਹੈ। ਜਾਂ ਤੇ ਮਾਰੇ ਹੀ ਜਾਵਾਂਗੇ ਤੇ ਜਾਂ ਫਿਰ ਮਿਲ ਜੂਗੀ। ਇਹ ਵਪਾਰ ਤੇ ਪਿਆਰ 'ਚ ਰਿਸਕ ਹੁੰਦਾ ਹੈ ਤੇ ਰਿਸਕੀ ਹੀ ਬੰਦਾ ਪਿਆਰ ਕਰ ਸਕਦਾ। ਤੇ ਬਿਰਤੀ ਸੀ ਰਿਸਕੀ, ਤੇ ਜ਼ਿੰਦਗੀ ਲਾ ਦੇਣੀ ਸੌਖੀ ਗੱਲ ਨਹੀਂ ਹੁੰਦੀ। ਦਾਅ ਤੇ 10 ਲੱਖ ਨਹੀਂ ਸੀ ਲੱਗਣਾ, ਜਾਨ ਲੱਗਣੀ ਸੀ ਪੂਰੀ ਭਾਈ ਲਹਿਣੇ ਦੀ, ਤਾਂ ਸਿੱਖੀ ਮਿਲਣੀ ਸੀ। ਤਜ ਅਭਿਮਾਨ ਲੇਹੋ ਮਨ ਮੋਲ, ਇਹ ਐਵੇਂ ਥੋੜਾ ਗੱਲ ਬਣਨੀ ਸੀ। ਸਭ ਕੁਝ ਦਾਅ ਤੇ ਲੱਗਣਾ ਤਾਂ ਸਿੱਖੀ ਮਿਲਣੀ ਹੈ। ਤੇ ਭਾਈ ਲਹਿਣੇ ਨੇ ਫਿਰ ਲਾਤਾ, ਵਪਾਰੀ ਬੰਦਾ ਸੀ ਨਾ, ਲਾਤਾ ਸਭ ਕੁਝ ਦਾ। ਫਿਰ ਵੇਖ ਲਓ, ਜਦੋਂ ਆਪਾ ਦੀ ਪੱਗ ਦੇਤੀ, ਕਹਿੰਦੇ ਲਹਿਣਿਆ ਤੂੰ ਜੋਗ ਹੈ। ਤੇ ਪਰਖਾਂ ਵੀ ਕਿਤੇ ਥੋੜੀਆਂ ਪਾਈਆਂ, ਲਾ ਲਾ ਕਸਵੱਟੀਆਂ ਪਰਖਦਾ ਏ ਰੱਬ, ਪਰਖਦਾ ਭਗਤਾਂ ਪਿਆਰਿਆਂ ਨੂੰ, ਕਿਤੇ ਦੇਗਾਂ ਦੇ ਵਿੱਚ ਉਬਾਲ ਦਿੰਦਾ ਏ, ਕਿਤੇ ਸਿਰਾਂ ਤੇ ਚਲਾਉਂਦਾ ਏ ਆਰਿਆਂ ਨੂੰ। ਮੌਤ ਜ਼ਿੰਦਗੀ ਦਾ ਕੀ ਸਵਾਲ ਉੱਥੇ ਜਿੱਥੇ ਨਸ਼ੇ ਸ਼ਹਾਦਤ ਦੇ ਚੜ੍ਹੇ ਹੋਵਣ। ਉਹਨਾਂ ਦਾ ਜੱਗ ਨਾਲ ਵੰਡ ਵਿਹਾਰ ਕਾਹਦਾ ਜਿਨ੍ਹਾਂ ਨੂੰ ਨਾਗ ਪ੍ਰੇਮ ਦੇ ਲੜੇ ਹੋਵਣ। ਪਾਲਾਂ ਬੰਨ੍ਹ ਕੇ ਪਿਆਰੇ ਦੇ ਦਰ ਉੱਤੇ ਧੌਣਾਂ ਇਉਂ ਝੁਕਾਏ ਕੇ ਖੜੇ ਹੋਵਣ। ਨੱਸ ਜਾਵਣਾ ਕਿੱਥੇ ਤਲਵਾਰ ਹੇਠੋਂ ਜਿਹੜੇ ਪ੍ਰੇਮ ਗੁਨਾਹ ਵਿੱਚ ਫੜੇ ਹੋਵਣ। ਅੱਗੋਂ ਪਾਰਖੂ ਵੀ ਕਿਹੜਾ ਘੱਟ ਕਰਦੇ, ਵੇਖਣ ਸੇਵਕਾਂ ਤਾਈਂ ਅਜਮਾਏ ਕੇ ਜੀ, ਦੇਣ ਫੇਰ ਖਿਤਾਬ ਪਿਆਰਿਆਂ ਦਾ, ਪਹਿਲਾਂ ਤੇਗ ਦੀ ਧਾਰ ਲੰਘਾਏ ਕੇ ਜੀ। ਪਰਖਣ ਵਾਲੇ ਵੀ ਸਾਰੀ ਗੱਲ ਐਵੇਂ ਹੀ ਨਹੀਂ ਦੇ ਦਿੰਦੇ। ਤੇ ਭਾਈ ਲਹਿਣਾ ਜੀ ਨੂੰ ਜੋੜਨ ਵਾਲਾ ਕੌਣ ਸੀ ਭਲਾ? ਪ੍ਰਭਾਵਿਤ ਕਿਹਨੇ ਕੀਤਾ? ਗੁਰੂ ਨਾਨਕ ਨੇ ਬਾਅਦ ਚ ਕਈ ਕੀਤਾ, ਪਹਿਲਾਂ ਭਾਈ ਸੀਹੇ ਨੇ। ਗੁਰਸਿੱਖ ਦਾ ਜੀਵਨ ਪ੍ਰਚਾਰ ਹੋਣਾ ਚਾਹੀਦਾ, ਪ੍ਰਭਾਵਿਤ ਕਰੇ। ਤੇ ਇਹੋ ਜਿਹਾ ਪਿਆਰਾ ਜੇ ਮਿਲ ਜਾਏ ਜ਼ਿੰਦਗੀ ਬਦਲ ਜਾਂਦੀ ਹੈ। ਤੇ ਇਸੇ ਕਰਕੇ ਆਪਾਂ ਅਰਦਾਸ ਕਰਦੇ ਹਾਂ, ਜਿੰਨਾ ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ। ਜਿੰਨਾ ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ।
ਉਹ ਜਿੰਨਾ ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ। ਜਿੰਨਾ ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ।
ਜਿੰਨਾ ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ। ਉਹ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਨਾਮ ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀ ਉਹਨਾਂ।